ਮਾਮਲਾ amritsar heritage club ਦੀ ਚੋਣਾਂ ਨੂੰ ਲੈ ਕੇ ਸਾਹਮਣੇ ਆਇਆ ਹੈ, ਜਿੱਥੇ ਪਿਛਲੇ 16 ਸਾਲ ਤੋਂ ਇਲੈਕਸ਼ਨ ਨਹੀਂ ਹੋਈ। ਇਸ ਵਾਰ ਜੇਕਰ ਇਲੈਕਸ਼ਨ ਹੋਣੀ ਸ਼ੁਰੂ ਹੋਈ ਤਾਂ ਪ੍ਰਸ਼ਾਸਨ ਵੱਲੋਂ ਇਸ ਨੂੰ ਬੰਦ ਕਰਨ ਅਤੇ ਭੜਕੇ club ਮੈਂਬਰਾਂ ਵੱਲੋਂ ਅੱਜ ਸੜਕ ਉੱਤੇ ਜਾਮ ਲਗਾ ਕੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਚਲਦੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਰੋਸ ਪ੍ਰਦਰਸ਼ਨ ਕਰ ਰਹੇ club ਮੈਂਬਰਾਂ ਨੂੰ ਸਮਝਾ ਕੇ ਧਰਨਾ ਪ੍ਰਦਰਸ਼ਨ ਚੁਕਵਾਉਣ ਦਾ ਆਸ਼ਵਾਸਨ ਦਿੱਤਾ ਹੈ। ਜਿਸ ਸੰਬੰਧ ਵਿੱਚ ਗੱਲਬਾਤ ਕਰਦਿਆਂ ਹੋਇਆਂ club ਦੇ ਮੈਂਬਰ ਕੁਲਦੀਪ ਸਿੰਘ ਖੁਰਾਨਾ ਨੇ ਦੱਸਿਆ ਹੈ ਕਿ ਪਿਛਲੇ 16 ਸਾਲਾਂ ਤੋਂ club ਦੀਆਂ ਚੋਣਾਂ ਸੰਬੰਧੀ ਦੇਰੀ ਕੀਤੀ ਜਾ ਰਹੀ ਹੈ। ਜੇਕਰ ਅੱਜ ਚੋਣਾਂ ਹੋਣ ਜਾ ਰਹੀਆਂ ਨੇ ਤਾਂ ਪ੍ਰਸ਼ਾਸਨ ਵੱਲੋਂ ਇਹਨਾਂ ਚੋਣਾਂ ਨੂੰ ਬੰਦ ਕਰਵਾ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਅੱਜ club ਦੇ ਬਾਹਰ ਮੇਨ ਰੋਡ ਬੰਦ ਕਰਕੇ club ਮੈਂਬਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਸੰਬੰਧ ਵਿੱਚ ਮੌਕੇ ਤੇ ਪਹੁੰਚੇ ਏਸੀਪੀ ਨਾਰਥ ਮਨਿੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ heritage club ਤੇ ਚੋਣਾਂ ਨੂੰ ਲੈ ਕੇ ਛਿੜੇ ਵਿਵਾਦ ਦੇ ਚੱਲਦੇ club ਮੈਂਬਰਾਂ ਵੱਲੋਂ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਬਾਕੀ ਜਲਦ ਉਹਨਾਂ ਦੇ ਨਾਲ ਗੱਲਬਾਤ ਕਰਕੇ ਮਸਲਾ ਸੁਲਝਾਉਣ ਦਾ ਆਸ਼ਵਾਸਨ ਦੇ ਧਰਨਾ ਹਟਾਇਆ ਜਾਵੇਗਾ।
ਜਿਹੜਾ ਧਰਨਾ ਲਗਾਇਆ, ਕੀ ਕਾਰਨ ਕੀ ਹੈਗਾ?
ਅੱਜ ਇਲੈਕਸ਼ਨ ਦੀ ਡੇਟ, ਹੈਰੀਟੇਜ ਜਿਹੜੀ club ਹੈ ਦੀ, ਇਹ ਆਪਣਾ amritsar ਦਾ ਬੜਾ ਪ੍ਰੈਸਟੀਜੀਅਸ club ਹੈ। ਅੱਜ ਇਹਦੀ ਇਲੈਕਸ਼ਨ ਡਿਕਲੇਅਰ ਹੋਈ ਸੀ ਅੱਜ ਕਰਨ ਲਈ, ਪਰ ਅੱਜ ਸਵੇਰੇ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਨੇ ਆ ਕੇ ਦੂਜੀ ਪਾਰਟੀ ਨਾਲ ਮਿਲ ਕੇ, ਕੋਈ ਪਤਾ ਨਹੀਂ ਇਹਨਾਂ ਨੇ ਕੀ ਚਾਲ ਚੱਲੀ ਹੈ, ਇਲੈਕਸ਼ਨ ਨੂੰ ਜਿਹੜਾ ਨਾ ਉਹਨੂੰ ਪੋਸਟਪੋਨ ਕਰ ਦਿੱਤਾ ਗਿਆ ਔਰ ਨਾ ਅਟੈਂਡੈਂਸ ਰਜਿਸਟਰ ਦੇ ਉੱਪਰ ਕਿਸੇ ਨੂੰ ਸਾਈਨ ਕਰਨ ਦਿੱਤੇ ਹੈ। ਬਾਹਰ ਬਾਰਿਸ਼ ਕਰਕੇ ਅੱਜ ਮੌਸਮ ਬਹੁਤ ਖਰਾਬ ਸੀ, ਗਾਂਧੀ ਗਰਾਊਂਡ ਦੇ ਬਾਹਰ ਬਾਰਿਸ਼ ਨਾਲ ਭਰਿਆ ਹੋਇਆ ਸੀ, ਸਾਰੀ ਸੜਕ ਜਿਹੜੀ ਪਾਣੀ ਨਾਲ ਭਰੀ ਹੋਈ ਸੀ ਔਰ ਮੈਂਬਰਸ ਵੀ ਤਕਰੀਬਨ ਆ ਗਏ। ਜਦੋਂ ਇਹਨਾਂ ਨੇ 120 ਮੈਂਬਰਾਂ ਦੇ ਉੱਪਰ ਸਾਈਨ ਕਰਦੇ, ਉਹਨਾਂ ਨੂੰ ਪਤਾ ਸੀ ਵੀ ਹੁਣ ਰਜਿਸਟਰ ਪੂਰਾ ਹੋਇਆ ਨਾ, ਔਰ ਇੱਕ ਰਾਜਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਰਿਪਰੈਜ਼ੈਂਟੇਟਿਵ, ਉਹ ਰਜਿਸਟਰ ਲੈ ਕੇ ਦੌੜ ਗਿਆ ਉੱਥੋਂ। ਇਹਨਾਂ ਨੇ ਮੈਂਬਰਸ ਜਿਹੜੇ ਸਾਰੇ ਆਏ ਸੀ, ਮੈਂਬਰ ਨੂੰ ਸਾਈਨ ਨਹੀਂ ਕਰਨ ਦਿੱਤੇ ਔਰ ਇਹ ਜਿਹੜੀ ਹੈ ਪ੍ਰਸ਼ਾਸਨ ਹੈ, ਇਹ ਧੱਕੇਬਾਜ਼ੀ ਕੀਤੀ ਹੈ। ਇਹ ਜਿਹੜੀ heritage club ਦੀ ਇਲੈਕਸ਼ਨ ਨਹੀਂ ਹੋਣ ਦਿੱਤੀ ਗਈ ਔਰ ਸਾਰੇ ਮੈਂਬਰ ਜਿਹੜੇ ਪ੍ਰੋਟੈਸਟ ਵਜੋਂ ਅੱਜ ਇੱਥੇ ਕਰ ਰਹੇ ਹੈ ਔਰ ਅਸੀਂ ਡੀਸੀ ਨੂੰ ਕਹਿੰਦੇ ਇੰਟਰਵੀਨ ਕਰੇ ਔਰ ਜਿਹੜੀ ਇਲੈਕਸ਼ਨ ਜਿਹੜੀ ਹੈ ਐਜ਼ ਪ੍ਰੋਮਿਸ ਜਿਸ ਤਰ੍ਹਾਂ ਕੀਤੀ ਜਾਂਦੀ ਉਹ ਕਰੀ ਜਾਵੇ, ਤਾਂ ਕਿ ਅੱਜ ਤਕਰੀਬਨ 85 ਲੱਖ ਜਿਹੜਾ ਏਰੀਅਰ ਜਿਹੜਾ ਉਹ club ਦੇ ਅਕਾਊਂਟ 'ਚ ਆ ਚੁੱਕਾ ਹੈ ਔਰ ਇਹ ਜਿਹੜੀ ਇਲੈਕਸ਼ਨ ਜਿਹੜੀ ਹੈ ਕਰਵਾਉਣੀ ਚਾਹੀਦੀ ਹੈ। ਇਹ ਪਤਾ ਨਹੀਂ ਕਿਉਂ ਪ੍ਰਸ਼ਾਸਨ ਜਿਹੜੀ ਹੈ ਇਹ ਕਿਸ ਮਨਸ਼ਾ ਦੇ ਨਾਲ ਜਿਹੜੀ ਇਲੈਕਸ਼ਨ ਨਹੀਂ ਹੋਣ ਦਿੱਤੀ ਜਾ ਰਹੀ ਹੈ। ਅਸੀਂ ਸਾਰੇ ਡਿਮਾਂਡ ਕਰਦੇ ਹਾਂ ਵੀ ਇਲੈਕਸ਼ਨ ਜਿਹੜੀ ਉਹ ਅੱਜ ਕਰਾਈ ਜਾਵੇ ਜਾਂ ਇਹਦੀ ਜਿਹੜੀ ਇਮੀਡੀਏਟਲੀ ਇਹਨਾਂ ਡੇਟ ਅਨਾਉਂਸ ਕੀਤੀ ਜਾਵੇ। Thank you.
ਲੈ ਕੇ ਇਲੈਕਸ਼ਨਸ ਨੂੰ ਲੈ ਕੇ ਇਹ ਚੀਜ਼ ਇਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਬਟ ਬਾਕੀ ਸਾਰਾ ਸਿਚੁਏਸ਼ਨ ਕੰਟਰੋਲ ਆ, ਤੁਹਾਡੇ ਸਾਹਮਣੇ ਆ, ਅੰਡਰ ਕੰਟਰੋਲ ਹੈ ਤੇ ਸਿਵਲ ਦੇ ਨੁਮਾਇੰਦੇ ਵੀ ਆ ਰਹੇ ਨੇ।
ਕਹਿੰਦੇ ਕਿ ਕੋਈ ਰਜਿਸਟਰ ਲੈ ਕੇ ਉਸ ਤੋਂ ਰੌਲਾ ਪਿਆ ਜੀ।
ਨਹੀਂ ਨਹੀਂ ਜੀ, ਦੇਖੋ ਜੀ, ਉਹਨਾਂ ਦਾ ਟਾਈਮ ਸੀਗਾ ਜੋ ਪ੍ਰੋਟੋਕੋਲ ਹੈਗਾ ਤੇ 10 11:30 ਵਜੇ ਤੱਕ, 11:30 ਉਹਨਾਂ ਨੇ ਰਜਿਸਟਰ ਚੱਕਿਆ। ਇਹ ਕਹਿੰਦੇ ਜੀ 12 ਵਜੇ ਤੱਕ ਸੀਗਾ, ਉਸ ਤੋਂ ਉਹਨੂੰ ਵੈਰੀਫਾਈ ਕਰ ਰਹੇ ਨੇ।
ਸਰ, ਜਾਮ ਕਰਕੇ ਲੋਕ ਬੜੀ ਮੁਸ਼ਕਲ ਨਾਲ ਐਂਬੂਲੈਂਸ ਫਸੀ ਹੋਈਆਂ।
ਨਹੀਂ ਨਹੀਂ, ਦੇਖੋ ਜੀ, ਅਸੀਂ ਵਨ ਲਾਈਨ ਖੁਲਵਾਈ ਹੋਈ ਆ, ਇਹ ਇੱਕ ਜਗ੍ਹਾ ਤੇ ਬੈਠੇ ਨੇ, ਹੁਣ ਇਹਨਾਂ ਨੂੰ ਵੀ ਪਿੱਛੇ ਹੋ ਜਾਣਗੇ, ਅੰਡਰ ਕੰਟਰੋਲ। ਬਸ ਬਸ ਪੰਜ ਬਸ ਇਹੀ ਕਹਿ ਰਹੇ ਹਾਂ ਕਿ ਆਪਣਾ ਜੋ ਤੁਹਾਡੀ ਮੰਗ ਹੈਗੀ ਉਹ ਸਾਈਡ ਤੇ ਬਹਿ ਕੇ ਦੱਸ ਦੇਣ ਬਸ।
ਡੀਸੀ ਸਾਹਿਬ ਆ ਰਹੇ ਜੀ?
ਹਾਂਜੀ ਹਾਂਜੀ।